ਧੋਬੀ ਸਮਾਜ, ਧੋਬੀ ਸਮਾਜ ਜਿੰਦਾਬਾਦ, ਪੰਜਾਬ ਧੋਬੀ ਸਮਾਜ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਐਸਡੀਐਮ ਸਾਹਿਬ ਦਫ਼ਤਰ ਆਏ ਹੋ, ਇਹਦਾ ਮੁੱਖ ਕਾਰਨ ਕੀ ਹੈ?
ਅੱਜ ਅਸੀਂ ਨਾਭੇ ਦੇ ਜਿਹੜੇ ਸਾਡੇ ਭਾਈਚਾਰਾ ਧੋਬੀ ਸਮਾਜ ਜਿਹੜਾ ਹੈਗਾ, ਅੱਜ ਐਸਡੀਐਮ ਦਫ਼ਤਰ ਆਏ ਹੋਏ ਆ। ਭਗਵੰਤ ਮਾਨ ਜੀ ਨੂੰ ਇੱਕ ਐਪਲੀਕੇਸ਼ਨ ਦੇਣੀ ਹੈ। ਉਹਨਾਂ ਨੇ ਬੀਤੇ ਦਿਨ ਪੰਜਾਬ ਸਰਕਾਰ ਨੇ ਨਵੇਂ ਚੌਦਾਂ ਬੋਰਡ, ਵੈਲਫੇਅਰ ਬੋਰਡ ਬਣਾਏ ਨੇ, ਜਿਹਦੇ ਵਿੱਚ ਇੱਕ ਕਨੋਜੀਆ ਵੈਲਫੇਅਰ ਬੋਰਡ ਬਣਾਇਆ ਹੈ। ਅਸੀਂ ਉਹਦੇ ਅਕੋਰਡਿੰਗ ਮੰਗ ਪੱਤਰ ਦੇਣ ਆਏ ਹਾਂ ਵੀ ਕਨੋਜੀਆ ਜਿਹੜਾ ਨਾਮ ਹੈ, ਉਹ ਇੱਕ ਸਾਡੀ ਬਰਾਦਰੀ ਚੋਂ ਹੀ ਨੇ, ਸਾਡੇ ਸਮਾਜ ਤੋਂ ਹੀ ਨੇ, ਬਟ ਉਹਦਾ ਇੱਕ ਗੋਤਰ ਹੈ। ਉਹਦੇ ਨਾਲ ਸਿਰਫ ਉਹਨਾਂ ਨੂੰ ਹੀ ਬੈਨੀਫਿਟ ਹੋਣਾ ਕਨੋਜੀਆ ਨੂੰ। ਬਾਕੀ ਜਿਹੜੇ ਪੰਜਾਬ ਦੇ ਵਿੱਚ ਹੋਰ ਸਾਡਾ ਭਾਈਚਾਰਾ ਧੋਬੀ ਸਮਾਜ ਹੈ, ਉਹਨੂੰ ਚੀਜ਼ ਦਾ ਬੈਨੀਫਿਟ ਨਹੀਂ ਮਿਲਣਾ। ਇਸ ਕਰਕੇ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ ਅੱਜ ਐਸਡੀਐਮ ਸੀਐਮ ਸਾਹਿਬ ਦੇ ਨਾਮ ਤੇ।
ਹੁਣ ਅੱਗੇ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਉਹਦਾ ਨਾਮ ਬਦਲ ਕੇ ਧੋਬੀ ਮਹਾਸਭਾ ਬੋਰਡ ਕਰਿਆ ਜਾਵੇ, ਵੀ ਜਿਹਦੇ ਨਾਲ ਸਾਰੇ ਸਮਾਜ ਨੂੰ ਬੈਨੀਫਿਟ ਹੋਵੇ ਪੰਜਾਬ ਦੇ।
ਹਾਂਜੀ ਸਰ, ਆਪਣਾ ਸ਼ੁਭ ਨਾਮ ਕੀ ਹੈ?
ਸੰਜੇ ਪ੍ਰਧਾਨ, ਸਾਬਕਾ ਪ੍ਰਧਾਨ।
ਅੱਜ ਕੀ ਮੁੱਦਾ ਹੈ ਜੀ ਜਿਹੜਾ ਤੁਸੀਂ ਐਸਡੀਐਮ ਸਾਹਿਬ ਦਫ਼ਤਰ ਆਏ?
ਮੁੱਦਾ ਹੈ ਜੀ, ਪੰਜਾਬ ਸਰਕਾਰ ਵੱਲੋਂ, ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਵੱਲੋਂ ਜਿਹੜਾ ਵੀ ਇਹ ਪੰਜਾਬ ਦਾ ਧੋਬੀ ਸਮਾਜ ਵੱਲੋਂ ਬੋਰਡ ਬਣਾਇਆ ਗਿਆ, ਇਹ ਕਨੌਜੀਆ ਬੋਰਡ ਬਣਾਇਆ ਗਿਆ। ਇਹ ਕਨੌਜੀਆ ਬੋਰਡ ਹੈ ਜਿਹੜਾ, ਇਹ ਇੱਕ ਗੋਤਰ ਹੈ, ਜਿਸ ਦੇ ਨਾਲ ਸਾਰਾ ਜਿਹੜਾ ਧੋਬੀ ਸਮਾਜ ਹੈ, ਉਹਨੂੰ ਕੋਈ ਬੈਨੀਫਿਟ ਨਹੀਂ ਹੋਊਗਾ। ਅਸੀਂ ਐਸਡੀਐਮ ਸਾਹਿਬ ਨੂੰ ਅੱਜ ਇੱਕ ਬਿਨੈ ਪੱਤਰ ਦੇਣ ਚੱਲੇ ਹਾਂ। ਉਹਦਾ ਸਾਡਾ ਮੇਨ ਮੁੱਦਾ ਜਿਹੜਾ ਉਹ ਇਹੀ ਹੈ ਵੀ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਸਾਡਾ ਇਹ ਕਲਿਆਣ ਬੋਰਡ ਬਣਾਇਆ ਹੈ, ਇਹ ਧੋਬੀ ਸਮਾਜ ਪੰਜਾਬ ਵੱਲੋਂ ਕਲਿਆਣ ਬੋਰਡ ਹੈ ਜਿਹੜਾ, ਇਹ ਬਣਾਇਆ ਜਾਵੇ, ਨਾ ਕਿ ਕਨੌਜੀਆ ਬੋਰਡ ਬਣਾਇਆ ਜਾਵੇ, ਜਿਹਦੇ ਵਿੱਚ ਜਿੰਨਾ ਵੀ ਸਾਡਾ ਧੋਬੀ ਸਮਾਜ ਸਾਰੇ ਪੰਜਾਬ ਦਾ ਆਉਂਦਾ, ਉਹ ਸਾਰੇ ਸਮਾਜ ਨੂੰ, ਹਰ ਵਰਗ ਨੂੰ ਇਸ ਚੀਜ਼ ਦਾ ਜਿਹੜਾ ਹੈ ਬੈਨੀਫਿਟ ਮਿਲਿਆ ਜਾਵੇ, ਨਾ ਕਿ ਇਕੱਲਾ ਕਨੌਜੀਆ ਸਮਾਜ ਨੂੰ। ਅਸੀਂ ਇਹੀ ਮੰਗ ਪੱਤਰ ਅੱਜ ਉਰੇ ਐਸਡੀਐਮ ਸਾਹਿਬ ਨੂੰ ਨਾਭੇ ਨੂੰ ਦੇਣ ਚੱਲੇ।